ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਅੱਜ ਸਿੱਖ ਜਥੇਬੰਦੀਆਂ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸ਼ਹਿਰ ਦੇ ਵਿੱਚ ਨਗਰ ਕੀਰਤਨ ਨੂੰ ਲੈ ਕੇ ਅਲੱਗ-ਅਲੱਗ ਥਾਵਾਂ ਦੇ ਉੱਤੇ ਫਲੈਕਸ ਬੋਰਡ ਲਗਾਏ ਗਏ ਸਨ, ਜਿਸ ਨੂੰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਫਾੜ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸਾਫ਼ ਨਜ਼ਰ ਆ ਰਿਹਾ ਕਿ ਕੁਝ ਸ਼ਰਾਰਤੀ ਅਨਸਰ ਇਹਨਾਂ ਫਲੈਕਸ ਬੋਰਡਾਂ ਨੂੰ ਫਾੜਦੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਬਹੁਤ ਹੀ ਜ਼ਿਆਦਾ ਰੋਸ ਦੇ ਵਿੱਚ ਆ ਗਈਆਂ ਤੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਹੰਗਾਮਾ ਕੀਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ, ਮੌਕੇ ਤੇ ਪਹੁੰਚੇ DCP law and order Ankur Gupta ਦੇ ਵੱਲੋਂ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਔਰ ਉਹਨਾਂ ਲੋਕਾਂ ਵਾਸਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਵੀ ਸਾਡੇ ਦੇਸ਼ ਦੇ ਵਾਸੀ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਰਬੰਸਦਾਨੀ ਨੇ ਆਪਣਾ ਸਰਬੰਸ ਕਿਹਨਾਂ ਲੋਕਾਂ ਵਾਸਤੇ ਵਾਰਿਆ ਸੀ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਸ਼ਹੀਦ ਹੋਣ ਵਾਸਤੇ ਕਿਉਂ ਭੇਜਿਆ ਸੀ, ਆਪਣੇ ਚਾਰੇ ਸਾਹਿਬਜ਼ਾਦੇ ਵਾਰੇ ਤੇ ਕਿਉਂ ਵਾਰੇ ਸਨ, ਇਸ ਦੇਸ਼ ਦੀ ਖਾਤਰ, ਇਸ ਦੇਸ਼ ਦੇ ਧਰਮ ਨੂੰ ਬਚਾਉਣ ਦੀ ਖਾਤਰ, ਇਸ ਕੌਮ ਨੂੰ ਬਚਾਉਣ ਵਾਸਤੇ। ਅੱਜ ਜੇ ਉਹਨਾਂ ਦੇ ਬੋਰਡ ਜਿਹੜੇ ਹੁਣ 17 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, 15 ਨੂੰ ਸ਼ਹਿਰ 'ਚ ਨਗਰ ਕੀਰਤਨ ਨਿਕਲਣਾ ਹੈ, ਜੇ ਉਹਨਾਂ ਦੇ ਕੋਈ ਲਾਹ ਰਿਹਾ ਹੈ, ਇਹਦਾ ਮਤਲਬ ਸਭ ਤੋਂ ਵੱਡਾ ਕਿਰਤ ਘਾਣਾ ਬੰਦਾ ਜਿਹੜਾ ਇਹ ਕੰਮ ਕਰ ਰਿਹਾ। ਸੋ ਸਾਡੀ ਉਹਨੂੰ ਤਾੜਨਾ ਹੈ ਕਿ ਜੇ ਤੇ ਉਹ ਕਾਬੂ ਆ ਗਿਆ ਤੇ ਫਿਰ ਅਸੀਂ ਸਿੱਖੀ ਰਵਾਇਤਾਂ ਅਨੁਸਾਰ ਉਹਨੂੰ ਸਜ਼ਾ ਦੇਵਾਂਗੇ, ਜੇ ਪੁਲਿਸ ਨੇ ਕੋਈ ਕੰਮ ਨਾ ਕੀਤਾ। ਇੰਨੀ ਗੱਲ ਬਾਤ ਕਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਾਂ 15 ਤਰੀਕ ਨੂੰ ਜੋ ਸੰਪੂਰਨ ਜਲੰਧਰ ਸ਼ਹਿਰ ਵੱਲੋਂ ਇੱਕ ਸਾਂਝਾ ਨਗਰ ਕੀਰਤਨ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਨਿਕਲ ਰਿਹਾ ਹੈ, ਸਾਰੇ ਹੀ ਜਲੰਧਰ ਸ਼ਹਿਰ ਦੇ ਸਿੱਖ ਨੁਮਾਇੰਦਿਆਂ ਦਾ ਇੱਕ ਬੋਰਡ, ਸਾਂਝਾ ਬੋਰਡ ਜਿਹੜਾ ਇੱਥੇ ਗੁਰੂ ਨਾਨਕ ਮਿਸ਼ਨ ਚੌਕ ਵਿੱਚ ਲੱਗਿਆ ਸੀ, ਜੋ ਕਿਸੇ ਸ਼ਰਾਰਤੀ ਬੰਦੇ ਨੇ ਸ਼ਰਾਰਤ ਕਰਕੇ ਉਸ ਬੋਰਡ ਨੂੰ ਪਾੜ ਦਿੱਤਾ ਹੈ ਤੇ ਪਾੜ ਕੇ ਜੋ ਵੀ ਉਸ ਬੋਰਡ ਦੇ ਵਿੱਚ ਲਿਖਿਆ ਸੀ, ਬਾਣੀ ਦੀ ਤੁਕਾਂ ਸੀਗੀਆਂ, ਗੁਰੂ ਸਾਹਿਬ ਜੀ ਦੀਆਂ ਸਾਰੇ ਨੁਮਾਇੰਦਿਆਂ ਦੀਆਂ ਫੋਟੋਆਂ ਸੀਗੀਆਂ, ਉਹ ਸ਼ਰਾਰਤ ਵਸ ਲੈ ਕੇ ਗਿਆ ਵਾ। ਤੇ ਬੇਨਤੀ ਆ ਕਿ ਜੇ ਅੱਜ ਸਿੱਖਾਂ ਦੇ ਨਾਲ ਇਹ ਸ਼ਰਾਰਤ ਕੀਤੀ ਜਾ ਰਹੀ ਆ ਤੇ ਕੱਲ ਨੂੰ ਪਤਾ ਨਹੀਂ ਕੀ ਕੁਝ ਹੋ ਸਕਦਾ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ ਕਿ ਵੀ ਛੇਤੀ ਤੋਂ ਛੇਤੀ ਇਹ ਸ਼ਰਾਰਤੀ ਬੰਦਿਆਂ ਦੇ ਪ੍ਰਤੀ ਕਾਰਵਾਈ ਕਰਕੇ ਸਾਰੇ ਜਲੰਧਰ ਸ਼ਹਿਰ ਦੇ ਨੁਮਾਇੰਦਿਆਂ ਦੇ ਸਾਹਮਣੇ ਉਸ ਬੰਦੇ ਨੂੰ ਸਾਂਝਾ ਕੀਤਾ ਜਾਵੇ, ਓਪਨ ਕੀਤਾ ਜਾਵੇ।
ਨਹੀਂ ਤੇ ਜੋ ਵੀ ਸਿੱਖ ਨੁਮਾਇੰਦੇ ਇਕੱਠੇ ਹੋ ਕੇ ਜੋ ਵੀ ਸਾਡੇ ਕੋਲ ਬਣੇਗਾ, ਅਸੀਂ ਆਪਣੀ ਬਣਦੀ ਕਾਰਵਾਈ ਸਾਰੇ ਇਕੱਠੇ ਹੋ ਕੇ ਆਪਣੇ ਆਪ ਕਰਾਂਗੇ।
ਬਾਬਾ ਜੀ, ਕੱਲਾ ਇੱਥੇ ਹੀ ਬੋਰਡ ਪਾੜਿਆ ਗਿਆ, ਹੋਰ ਜਲੰਧਰ ਸ਼ਹਿਰ 'ਚ ਵੀ ਬਹੁਤ ਲੱਗੇ।
ਨਹੀਂ, ਹਜੇ ਬੋਰਡ ਲੱਗਦੇ ਪਏ ਆ ਜੀ, ਬੋਰਡ ਲੱਗਦੇ ਪਏ ਆ, ਹਜੇ ਕੁਝ ਨਹੀਂ ਕਹਿ ਸਕਦੇ। ਹਜੇ ਪਹਿਲਾ ਬੋਰਡ ਪਾਟਿਆ ਵਾ ਤੇ ਕੱਲ ਨੂੰ ਕੀ ਪਤਾ, ਹਜੇ ਤੇ 15 ਦਿਨ ਸਾਰਾ ਕੁਝ ਚੱਲਣਾ ਹੈ ਨਾ ਜੀ, ਕੁਝ ਵੀ ਹੋ ਸਕਦਾ ਹੈ। ਜੇ ਅੱਜ ਨਹੀਂ ਕਾਰਵਾਈ ਕੀਤੀ ਗਈ ਤੇ ਕੱਲ ਨੂੰ ਕੀ ਹੋਏਗਾ ਤੇ ਇਹ ਤੇ ਆਪਾਂ ਕਹਿ ਨਹੀਂ ਸਕਦੇ ਨਾ ਜੀ।
ਬਾਬਾ ਜੀ, ਜਿਹੜੇ ਸ਼ਹਿਰ ਵਿੱਚ ਕੈਮਰੇ ਲੱਗੇ ਨੇ, ਉਹਦੇ ਵਿੱਚ ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਬੰਦਾ ਬੋਰਡ ਦੇ ਪਿੱਛੋਂ ਦੀ ਪਹਿਲਾਂ ਬੋਰਡ ਨੂੰ ਪਾੜਦਾ ਵਾ, ਫਿਰ ਉਹਨੂੰ ਇਕੱਠਾ ਕਰਕੇ ਰਾਤ ਨੂੰ 11:30 ਵਜੇ ਬੋਰਡ ਨੂੰ ਇਕੱਠਾ ਕਰਕੇ ਲੈ ਕੇ ਜਾਂਦਾ। ਲਗਭਗ ਅੱਧਾ ਪੌਣੇ ਘੰਟੇ ਦੇ ਵਿੱਚ ਕਾਰਵਾਈ ਹੁੰਦੀ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
11:30 ਵਜੇ ਦੇ ਨੇੜੇ ਦੀ ਗੱਲ ਹੈ।
11:30 ਵਜੇ ਤੱਕ ਤਾਂ ਟ੍ਰੈਫਿਕ ਹੀ ਬਹੁਤ ਹੁੰਦੀ ਕਿਉਂਕਿ ਸਾਹਮਣੇ ਹਸਪੀਟਲ ਹੈ।
ਹਾਂਜੀ, ਤਾਂ ਹੀ ਫਿਰ ਸ਼ਰਾਰਤੀ ਬੰਦਾ ਹੀ ਹੋ ਸਕਦਾ ਕੋਈ ਨਾ ਕੋਈ, ਇਹ ਸੋਚੀ ਸਮਝੀ ਇੱਕ ਉਹਦੀ ਸ਼ਰਤ ਹੈ, ਸੋਚ ਸਮਝ ਕੇ ਹੀ ਸ਼ਰਾਰਤ ਕੀਤੀ ਗਈ ਹੈ।
ਠੀਕ।
ਸਾਨੂੰ ਹੁਣੇ ਨੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਸੰਬੰਧ ਵਿੱਚ ਬੋਰਡ ਲੱਗਾ ਸੀਗਾ ਤੇ ਰਾਤੀ ਉਹਨੂੰ ਕੋਈ ਸ਼ਰਾਰਤੀ ਅਨਸਰ ਬੋਰਡ ਨੂੰ, ਫਲੈਕਸ ਬੋਰਡ ਨਹੀਂ, ਫਲੈਕਸ ਉਤਾਰ ਕੇ ਨਾਲੋਂ ਲੈ ਗਏ।
ਹਾਂਜੀ ਹਾਂਜੀ। ਹੂੰ।
ਤੇ ਅਸੀਂ ਉੱਥੇ ਪਹੁੰਚ ਗਏ ਮੌਕੇ ਤੇ, ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਆਪਣੇ ਤੌਰ ਤੇ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਅਰੇ ਦੇਖਦੇ ਸੀਸੀਟੀਵੀ ਸ਼ਾਰਟ ਜੀ ਇਹਨਾਂ ਕੋਲ ਹੈਗੀ, ਪਰ ਅਸੀਂ ਆਪਣੇ ਤੌਰ ਤੇ ਦੇਖਦੇ ਟੈਕਨੀਕਲ ਸਟਾਫ ਤੇ।
ਠੀਕ ਹੈ।